ਆ ਬੈਠਾ ਮੁੰਡਾ ਤੇ ਕਲਵਾਣੂ ਦਾ ਮੁੰਡਾ ਐਲਡੀਸੀ, ਇਹਨੂੰ ਛੇ ਮਹੀਨੇ ਹੋਏ ਤੇ ਜੁਆਇਨ ਕਰੇ ਨੂੰ, ਉਹ ਵੀ ਹਾਰ ਪਾ ਕੇ ਭੁੱਖ ਹੜਤਾਲ ਤੇ ਬੈਠਿਆ। ਤੇ ਜਿੰਨਾ ਚਿਰ ਸੰਘਰਸ਼ ਚੱਲਿਆ, ਬੱਸ ਦੇ ਵਿੱਚ ਕਿਰਾਇਆ ਨਹੀਂ ਲੱਗਣ ਦਿੱਤਾ ਕਿਸੇ ਦਾ, ਬੱਸ ਦਾ ਕਿਰਾਇਆ ਫੈਡਰੇਸ਼ਨ ਨੇ ਭਰਿਆ। ਫਿਰ ਪੰਜਾਬ ਦੇ ਵਿੱਚੋਂ ਪਹਿਲੀ ਡਿਵੀਜ਼ਨ ਹੋਣੀ, ਮੈਂ ਪੰਜ ਹਜ਼ਾਰ ਰੁਪਈਆ ਫੰਡ ਵੀ ਦੇ ਕੇ ਆਇਆ, ਮੰਚ ਤੋਂ ਬੋਲਿਆ ਵੀ। ਤੇ ਸਾਡੇ ਕਲਵਾਣੋਂ ਚੈਕਿੰਗ ਤੇ ਗਏ ਤੇ ਖਨੌਰੀ ਦੇ ਮੁਲਾਜ਼ਮ ਵੀ, ਤੇ ਉਸ ਟਾਈਮ ਮੈਂ ਵੀਡੀਓ ਪਾਈ ਤੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਬੋਰਡ ਨੂੰ ਕਰਕੇ ਡਾਟਾ ਇਹਨਾਂ ਦੇ ਨੂੰ ਫੈਸਲਾ ਹੋਣਾ ਚਾਹੀਦਾ ਇਸ ਤਰ੍ਹਾਂ ਦਾ। ਉਹ ਵੀਡੀਓ ਹੁਣ ਵੀ ਕੱਢ ਕੇ ਦੇਖ ਲਓ, ਕਿਹੜੇ ਕਲਵਾਣੋਂ ਮੁੰਡੇ ਹੈਗੇ ਤੇ ਉਹਨਾਂ ਨੇ ਵਿੱਚ ਸੁਣਿਆ ਵੀ ਹੋਣਾ, ਤੇ ਉਵੇਂ ਹੀ ਫੈਸਲਾ ਹੋਇਆ, ਉਸੇ ਤਰ੍ਹਾਂ ਹੀ ਮਤਲਬ ਬੋਰਡ ਨੇ ਇੰਪਲੀਮੈਂਟ ਕੀਤਾ। ਤੇ ਤੁਸੀਂ ਵੀਡੀਓ ਕਈ ਕੰਮ ਦੀਆਂ ਹੁੰਦੀਆਂ ਨੇ, ਤੁਸੀਂ ਸ਼ੇਅਰ ਨਹੀਂ ਕਰਦੇ। ਜਿਵੇਂ ਗੱਲ ਸਟਾਫ ਦੀ ਬਹੁਤ ਬਾਰਾਂ ਬਾਰ ਆਈ ਆ, ਮੈਂ ਕਿਹੜਾ ਪੀ ਐਂਡ ਐਮ ਡਿਵੀਜ਼ਨ ਦਾ ਮੈਂ ਸਾਰਾ ਡਾਟਾ ਵੀਡੀਓ 'ਚ ਪਾਇਆ ਪਿਛਲੇ ਹਫਤੇ, ਆ ਦੋ ਤਿੰਨ ਦਿਨ ਹੀ ਹੋਏ, ਵੀ ਕਿੰਨੀਆਂ ਦੋ ਸੌ ਉਨਾਨਵੇਂ ਪੋਸਟਾਂ ਸੈਕਸ਼ਨ ਨੇ, ਇੱਕ ਸੌ ਪਚਾਸੀ ਕੰਮ ਕਰ ਰਹੇ ਨੇ, ਇੱਕ ਸੌ ਇੱਕ ਖਾਲੀ ਆ। ਬੋਰਡ ਤੋਂ, ਚੇਅਰਮੈਨ ਤੋਂ ਮੰਗ ਕਰਦੇ ਆ, ਸਰਕਾਰ ਤੋਂ ਮੰਗ ਕਰਦੇ ਆ ਵੀ ਖਾਲੀ ਪੋਸਟਾਂ ਭਰੀਆਂ ਜਾਣ ਤੇ ਕਿਹੜਾ ਵਰਕਲੋਡ ਵੱਧਦਾ ਇਹਨੂੰ ਘਟਾਇਆ ਜਾਵੇ। ਤੇ ਇਹਦਾ ਵੀ ਮੈਂ ਵੀਡੀਓ ਵੀ ਪਾ ਦਾਂਗਾ, ਲੈਟਰ ਵੀ ਲਿਖ ਦਾਂਗਾ, ਸਟੇਟ ਵੱਲੋਂ ਪਹੁੰਚਵਾ ਦਾਂਗਾ ਚੇਅਰਮੈਨ ਨੂੰ। ਜਿੱਥੋਂ ਤੱਕ ਸਵਾਲ ਆਪਣੀ ਸਬ ਡਿਵੀਜ਼ਨ ਦੇ ਮੀਟਿੰਗਾਂ ਦਾ ਤੇ ਸਾਡੇ ਕੰਮਾਂ ਦਾ, ਕਈ ਸਵਾਲ ਖੜੇ ਹੋਏ ਨੇ ਵੀ ਇੱਕ ਤਾਂ ਜਨਰਲ ਮੀਟਿੰਗ ਹੋਣੀ ਚਾਹੀਦੀ ਆ, ਬਾਕੀ ਮੈਂ ਸਹਿਮਤ ਆ ਮੀਟਿੰਗ ਹੋਣੀ ਚਾਹੀਦੀ ਆ, ਪਰ ਡਿਵੀਜ਼ਨ ਦੀ ਹਾਜ਼ਰੀ ਕੋਈ ਜ਼ਰੂਰੀ ਨਹੀਂ ਉਸ ਮੀਟਿੰਗ ਦੇ ਵਿੱਚ। ਜਿਵੇਂ ਬਾਈ ਬੋਲ ਕੇ ਗਿਆ ਵੀ ਲੋਕਲ ਤੌਰ ਤੇ ਪਹਿਲੀ ਗੱਲ ਤਾਂ ਕਿਹੜੀ ਸਬ ਡਿਵੀਜ਼ਨ ਦੀ ਪੰਜ ਮੈਂਬਰੀ ਕਮੇਟੀ ਆ, ਇਹਦੀ ਮੀਟਿੰਗ ਹੋਈ ਆ ਕੋਈ? ਜੇ ਇਹਦੀ ਮੀਟਿੰਗ ਹੋਈ ਆ, ਉਸ ਮੀਟਿੰਗ 'ਚ ਡਾਟਾ ਤੈਅ ਕਰਦਾ ਵੀ ਉਹ ਕਿਹੜਾ ਮੁਲਾਜ਼ਮ ਫੰਡ ਨਹੀਂ ਦਿੰਦਾ, ਕਿਹੜਾ ਮੁਲਾਜ਼ਮ ਕਿੱਥੇ ਖੜਿਆ, ਕਿਹੜੇ ਮੁਲਾਜ਼ਮ ਦਾ ਕੰਮ ਨਹੀਂ ਹੁੰਦਾ। ਉਹ ਸਾਰੀਆਂ ਗੱਲਾਂ ਮੀਟਿੰਗ ਦੇ ਏਜੰਡੇ 'ਚ ਪਾ ਕੇ ਐਸਡੀਓ ਨਾਲ ਤੈਅ ਕਰਕੇ ਮੀਟਿੰਗ ਦੇ ਵਿੱਚ ਵਾਰਨਿੰਗ ਦਿੱਤੀ ਜਾਵੇ ਵੀ ਆਹ ਡਾਟਾ ਸਾਡਾ ਲੈਟਰ ਪੈਡ ਤੇ ਆ, ਬਨਾਰਸੀ ਦੋ ਬੰਦੇ ਨੇ ਉੱਥੇ ਤਿੰਨ ਕਰੇ ਜਾਣ, ਫਲਾਣੇ ਥੋਮੇ ਇੱਕ ਬੰਦਾ ਉੱਥੇ ਦੋ ਕਰੇ ਜਾਣ, ਫਲਾਣੇ ਥੋਮੇ ਤੇ ਜੀਐਸਸੀ ਤੇ ਛੇ ਬੰਦੇ ਨੇ ਉੱਥੇ ਦੋ ਕਰੇ ਜਾਣ। ਇਹ ਮੈਂ ਤੁਹਾਨੂੰ ਇੱਕ ਹਫਤਾ ਦਿੰਨਾ, ਇਹ ਗੱਲ ਮੇਰੀ ਗੱਲ ਸੁਣ ਲਓ ਧਿਆਨ ਗੱਲ, ਕਮੇਟੀ ਆ ਕਿਹੜੀ ਅਮਨ, ਵੀ ਇਹ ਪੂਰਾ ਡਾਟਾ ਲੈਟਰ ਪੈਡ ਤੇ ਐਸਡੀਓ ਨੂੰ ਦੇਣਾ ਲਿਖ ਕੇ, ਜਿੱਥੇ ਜਿੱਥੇ ਕੱਲਾ ਕੱਲਾ ਬੰਦਾ, ਜਿੱਥੇ ਲਾਈਨਮੈਨ ਹੈ ਨਹੀਂ ਏਲਮ ਦੇ ਨਾਲ, ਕਿਤੋਂ ਬੋਰਡ ਕਰੇ, ਕਿਤੋਂ ਨਾ ਕਰੇ, ਆਪਣੀ ਜ਼ਿੰਮੇਵਾਰੀ ਨਹੀਂ। ਆਪਾਂ ਤਾਂ ਨਹੀਂ ਬਣਨਾ ਇਹਦਾ ਸਬ ਡਿਵੀਜ਼ਨ ਦਾ। ਉਹ ਬਣੇ ਐਸ ਟੀ ਓ, ਉਹ ਬਣੇ ਮੈਨੇਜਮੈਂਟ, ਤੇ ਆਪਾਂ ਨੇ ਡਾਟਾ ਦੇਣਾ ਕੱਢ ਕੇ ਲੈਟਰ ਪੈਡ ਤੇ ਵੀ ਆਹ ਕਿਹੜੀਆਂ ਸਾਡੇ ਸਮੱਸਿਆ ਆ ਰਹੀਆਂ ਨੇ ਮੁਲਾਜ਼ਮਾਂ ਨੂੰ, ਇਹਨੂੰ ਇਹ ਦੋ ਤਿੰਨ ਦਿਨਾਂ ਦੇ ਵਿੱਚ ਹੱਲ ਕਰਦੇ, ਨਹੀਂ ਤੇ ਤੇਰੇ ਅਗੇਂਸਟ ਅਸੀਂ ਪ੍ਰੋਗਰਾਮ ਕਰਾਂਗੇ। ਕੋਈ ਆਪਣਾ ਨੇੜੇ ਨੂੰ ਲੱਗਦਾ, ਨੇੜੋਂ ਲੱਗਦੇ ਨੇ ਇਹ ਮੁਲਾਜ਼ਮ, ਆਪਣਾ ਪਰਿਵਾਰ ਹੈ ਇਹ ਮੁਲਾਜ਼ਮ। ਇੱਕ ਮੈਂ ਗੱਲ ਕਰਦਾ ਵੀ ਦੋ ਤਿੰਨ ਮੁਲਾਜ਼ਮਾਂ ਨੇ ਧਮਕੀ ਦੇ ਦਿੱਤੀ ਵੀ ਨਹੀਂ ਇਹਦੇ ਨਤੀਜੇ ਮਾੜੇ ਹੋਣਗੇ। ਇਹ ਵੀ ਗੱਲ ਚੰਗੀ ਨਹੀਂ ਹੈਗੀ। ਨਤੀਜੇ ਮਾੜੇ ਹੋਣਗੇ ਜੇ ਤੁਹਾਡੀ ਡਿਵੀਜ਼ਨ ਨਾ ਸੁਣੇ, ਤੁਹਾਡੀ ਸਬ ਡਿਵੀਜ਼ਨ ਸੁਣਦੀ ਨਹੀਂ, ਮੈਂ ਕਹਿੰਦਾ ਬਿਲਕੁਲ ਨਹੀਂ ਸੁਣਦੀ, ਨਿਕੰਮੀ ਆ। ਮੈਂ ਅਮਨ ਨੂੰ ਦੋ ਤਿੰਨ ਵਾਰੀ ਦੇਖਿਆ ਜਮਾ ਕੇ, ਫੋਨ ਕਰਿਆ, ਇਹਨੇ ਫੋਨ ਨਾ ਸੁਣਨਾ ਤੇ ਬੈਕ ਕਾਲ ਵੀ ਨਹੀਂ ਕਰਨੀ। ਇਹ ਨਿਕੰਮਾ ਪਾਣਾ ਹੋਰ ਕੀ ਹੈ, ਚੰਗਾ ਪਾਣਾ ਵੀ ਬੈਕ ਕਾਲ ਕਰੋ, ਉਹਦਾ ਪੁੱਛੋ ਵੀ ਕਾਰਨ ਕੀ ਆ, ਕੀ ਨਹੀਂ ਕਾਰਨ। ਇੱਥੇ ਚੰਗਾ ਹੋਣ ਦੀ ਗੱਲ ਨਹੀਂ, ਚੰਗਾ ਹੋਵੇ ਆ ਮੁਲਾਜ਼ਮਾਂ ਨਾਲ, ਇਹ ਜੇਈ ਨਾਲ ਚੰਗਾ ਹੋਣ ਦੀ ਗੱਲ ਨਹੀਂ, ਐਸ ਟੀ ਓ ਨਾਲ ਚੰਗਾ ਹੋਣ ਦੀ ਗੱਲ ਨਹੀਂ। ਜੇਈ ਨਾਲ ਤਾਂ ਆਪਣੀ ਲੜਾਈ ਹੋ ਨਹੀਂ ਹੈਗੀ, ਜੇਈ ਤਾਂ ਆਪਣਾ ਭਰਾ, ਆਪਣਾ ਮੈਂਬਰ ਲਾ ਲਓ, ਦੂਜਿਆਂ ਦਾ ਲਾ ਲਓ, ਇਹ ਆਪਣਾ ਪਰਿਵਾਰ ਦੀ ਤਰ੍ਹਾਂ। ਲੜਾਈ ਹੈਗੀ ਆਪਣੀ ਕੁਰਸੀ ਨਾਲ, ਐਸ ਟੀ ਓ ਨਾਲ। ਐਸ ਟੀ ਓ ਨੂੰ ਆਪਾਂ ਚਾਹੇ ਕੋਈ ਇੱਥੇ ਪੱਕਾ ਐਸ ਟੀ ਓ ਆ, ਚਾਹੇ ਕੋਈ ਟੈਂਪਰੇਰੀ ਚਾਰਜ ਆ, ਉਹਨੂੰ ਆਪਣੀਆਂ ਸਮੱਸਿਆ ਦੱਸਣੀਆਂ ਨੇ। ਜੇ ਕੋਈ ਫਿਰ ਵੀ ਕੋਈ ਪ੍ਰੋਬਲਮ ਆ, ਕੋਈ ਮਸਲਾ ਨਹੀਂ ਹੱਲ ਹੁੰਦਾ, ਤਾਂ ਡਿਵੀਜ਼ਨ ਨੂੰ ਕਾਪੀ ਕਰਨੀ ਆ। ਡਿਵੀਜ਼ਨ ਤੁਹਾਡੀ ਹਰ ਟਾਈਮ ਤੁਹਾਡੇ ਨਾਲ ਆ, ਹਰ ਟਾਈਮ ਤੁਹਾਡੀ ਗੱਲ ਸੁਣਨ ਨੂੰ ਤਿਆਰ ਆ। ਜਦੋਂ ਵੀ ਤੁਸੀਂ ਬੁਲਾਓਗੇ, ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜਿੱਥੋਂ ਤੱਕ ਸਵਾਲ ਆ ਫੰਡ ਨਾ ਦੇਣ ਦਾ, ਇਹ ਵੀ ਬਹੁਤ ਮਾੜੀ ਗੱਲ ਆ। ਫੰਡ ਦੇਣਾ ਜਥੇਬੰਦੀ ਦਾ ਮੈਂਬਰ ਹੀ ਨਹੀਂ ਹੈਗਾ ਜਿਹੜਾ ਫੰਡ ਨਹੀਂ ਦਿੰਦਾ। ਅੱਜ ਮੀਟਿੰਗਾਂ ਦੇ ਵਿੱਚ ਆਪਾਂ ਇੰਨਾ ਜ਼ੋਰ ਤਾਂ ਲਾਇਆ ਵੀ ਮੀਟਿੰਗਾਂ ਹੋਣੀਆਂ ਚਾਹੀਦੀਆਂ ਨੇ। ਮੀਟਿੰਗਾਂ ਦੇ ਵਿੱਚ ਜਿਵੇਂ ਤੁਸੀਂ ਖੁੱਲ੍ਹ ਕੇ ਬੋਲਿਆ, ਮੈਂ ਬੜਾ ਸੰਤੁਸ਼ਟ ਆ ਇਹਨਾਂ ਗੱਲਾਂ ਤੋਂ। ਮੈਨੂੰ ਬੜੀ ਖੁਸ਼ੀ ਹੋਈ ਆ ਵੀ ਬੰਦਾ ਆਪਣੀਆਂ ਸਮੱਸਿਆ ਤਾਂ ਖੁੱਲ੍ਹ ਕੇ ਦੱਸ ਰਿਹਾ। ਸਾਨੂੰ ਨਹੀਂ ਪਤਾ ਲੱਗਣਾ ਤੀ ਇਹ ਸਮੱਸਿਆ ਦਾ ਜੇ ਤੁਸੀਂ ਖੁੱਲ੍ਹ ਕੇ ਨਾ ਬੋਲਦੇ। ਮੈਂ ਇਹਨਾਂ ਨੂੰ ਸ਼ਾਬਾਸ਼ ਦਿੰਦਾ, ਇਹਨਾਂ ਨੂੰ ਹੋਰ ਕਹਿੰਦਾ ਵੀ ਇੰਨੀਆਂ ਜਿਹੀਆਂ ਕਮਜ਼ੋਰੀਆਂ ਇਹ ਦੂਰ ਕਿਵੇਂ ਹੋਣਗੀਆਂ, ਅਮਨ ਕਿਵੇਂ ਸੁਧਰੂਗਾ? ਜੇ ਆਪਾਂ ਇਹਦੀਆਂ ਕਮਜ਼ੋਰੀਆਂ ਦੱਸਾਂਗੇ, ਇਹਦੀਆਂ ਗਲਤੀਆਂ ਦੱਸਾਂਗੇ, ਇਹ ਬਿਲਕੁਲ ਸੁਧਾਰ ਕਰੂਗਾ। ਜੇ ਨਹੀਂ ਸੁਧਾਰ ਕਰੂਗਾ, ਫਿਰ ਮੁਲਾਜ਼ਮਾਂ ਦੇ ਕੋਲੇ ਆਪਦਾ ਹੋਰ ਰਾਹ ਹੈਗਾ ਕੋਈ। ਬਿਲਕੁਲ ਇਹਨੂੰ ਸੁਧਾਰ ਕਰਨਾ ਚਾਹੀਦਾ ਤੇ ਕਰਨਾ ਵੀ ਪੈਣਾ, ਤੇ ਕਿਹੜੀ ਅਗਵਾਈ ਆ ਇਹਨੂੰ ਕਰਨੀ ਪੈਣੀ ਆ, ਉਹ ਕਰਨੀ ਚਾਹੀਦੀ ਆ ਤੇ ਮੁਲਾਜ਼ਮਾਂ ਦੇ ਤਰ੍ਹਾਂ ਮੁਸ਼ਕਲਾਂ ਨੂੰ ਹੱਲ ਕਰਵਾਉਣਾ ਹੀ ਪੈਣਾ। ਤੇ ਗੱਲ ਬੋਰਡ ਮੈਨੇਜਮੈਂਟ ਦੀ ਕਰਦੇ ਆ, ਸਰਕਾਰ ਦੀ ਕਰਦੇ ਆ ਵੀ ਇਹ ਸਰਕਾਰ ਆਪਾਂ ਗੱਲ ਐਵੇਂ ਨਹੀਂ ਇਹ ਸਰਕਾਰ ਤੋਂ ਕੁਛ ਲਿਆ ਜਾ ਸਕਦਾ ਬਿਨਾਂ ਲੜੇ ਤੋਂ। ਪਹਿਲੀ ਸਰਕਾਰ ਆ ਜਿਹਨੇ ਮੁਲਾਜ਼ਮਾਂ ਦਾ ਬਕਾਇਆ ਰੱਖ ਰੱਖਿਆ। ਪਹਿਲੀ ਸਰਕਾਰ ਆ ਜਿਹੜੀ ਮੁਲਾਜ਼ਮਾਂ ਦੀ ਬਦਲੀਆਂ ਵੀ ਮੁੱਖ ਮੰਤਰੀ ਲੈਵਲ ਤੇ ਨੇ। ਪਹਿਲੀ ਸਰਕਾਰ ਆ ਜਿਹੜੀ ਕਹਿੰਦੀ ਆ ਐਮਐਲਏ ਤੋਂ, ਮਿਨਿਸਟਰ ਤੋਂ ਬਦਲੀ ਰਿਕਮੈਂਡ ਕਰਵਾ ਕੇ ਲਿਆਓ, ਫਿਰ ਬਦਲੀ ਕਰਾਂਗੇ। ਤੇ ਇਸ ਕਰਕੇ ਆਪਾਂ ਨੂੰ ਚੁਕੰਨੇ ਹੋਣ ਦੀ ਜ਼ਰੂਰਤ ਆ, ਹੋਰ ਲਾਭਵੰਦ ਹੋਣ ਦੀ ਜ਼ਰੂਰਤ ਆ। ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਨੇ, ਉਹ ਹੱਲ ਵੀ ਤਾਂ ਹੀ ਹੋਣਗੀਆਂ ਜੇ ਆਪਾਂ ਲਾਭਵੰਦ ਹੋਵਾਂਗੇ, ਆਪਾਂ ਇਕੱਠੇ ਹੋਵਾਂਗੇ। ਇੱਕ ਬੇਨਤੀ ਮੈਂ ਜ਼ਰੂਰ ਕਰਾਂਗਾ, ਜਿਹੜੇ ਦੋ ਸੌ ਪਚਾਨਵੇਂ ਬਟਾ ਉੱਨੀ ਵਾਲੇ ਨੇ, ਇਹਨਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਜਥੇਬੰਦੀ ਦੀ ਕਿਹੜੀ ਮੈਂਬਰਸ਼ਿਪ ਉਹ ਕਾਪੀ ਆ।